ਲੋਕਾਂ ਨੂੰ ਅਪੀਲ ਕੀਤੀ ਸੀ ਮੈਂ ਪਹਿਲਾਂ ਵੀ ਆਪਣੇ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਕਿ ਤੁਸੀਂ ਆਪਣੀ ਮੱਤ ਦਾ ਦਾਨ ਕਰਨਾ ਹੈਗਾ, ਬੜਾ ਸੋਚ ਸਮਝ ਕੇ ਕਰਨਾ ਚਾਹੀਦਾ ਹੈਗਾ ਕਿ ਤੁਹਾਡੀ ਮੱਤ ਦੀ ਕੋਈ ਗਲਤ ਵਰਤੋਂ ਨਾ ਕਰਕੇ,
ਹਾਂਜੀ। ਠੀਕ ਹੈ ਜੀ।
ਤੁਹਾਡੀ ਮੱਤ ਦੀ ਕੋਈ ਗਲਤ ਵਰਤੋਂ ਕਰਕੇ ਤੇ ਅੱਜ ਜਿਹੜੇ ਐਮਐਲਏ ਮੰਤਰੀ ਬਣੇ ਬੈਠੇ ਆ, ਤੇ ਇਸ ਲਈ ਤੁਸੀਂ ਹਮੇਸ਼ਾ ਆਪਣੀ ਮੱਤ ਦਾ ਦਾਨ ਸੋਚ ਸਮਝ ਕੇ ਕਰਨਾ।
ਹੋਰ ਜੀ, ਫਸਟ ਟਾਈਮ ਇਲੈਕਸ਼ਨ ਲੜ ਰਹੇ ਹੋ, ਕਿਦਾਂ ਦਾ ਰਿਹਾ ਐਕਸਪੀਰੀਅੰਸ ਤੁਹਾਡਾ?
ਬਹੁਤ ਵਧੀਆ ਰਿਹਾ ਜੀ, ਬਹੁਤ ਲੋਕਾਂ ਨਾਲ ਪਿਆਰ ਮਿਲਿਆ, ਬਹੁਤ ਲੋਕਾਂ ਨੇ ਸਨੇਹ ਦਿੱਤਾ ਮੈਨੂੰ, ਲੋਕਾਂ ਨੇ ਵਿਸ਼ਵਾਸ ਵੀ ਜਤਾਇਆ, ਲੋਕਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਵੋਟ ਪਾਵਾਂਗੇ। ਤੇ ਮੈਂ ਮੁੱਦਿਆਂ ਤੇ ਗੱਲ ਕੀਤੀ ਹੈ, ਮੈਂ ਕਿਸੇ ਨੂੰ ਭੰਡਣ ਦੀ ਗੱਲ ਨਹੀਂ ਕੀਤੀ ਗੀ। ਮੈਂ ਜਿਹੜੇ ਪੰਜਾਬ ਦੇ ਮੁੱਦੇ ਹੈਗੇ ਆ, ਅਸਲ ਮੁੱਦੇ, ਉਹਨਾਂ ਦੀ ਗੱਲ ਕੀਤੀ।
ਤੇ ਲੋਕਾਂ ਵਿੱਚ ਲੋਕਾਂ ਦੇ ਕੀ ਸਮੱਸਿਆ ਨੇ ਜ਼ਿਆਦਾ?
ਲੋਕ ਪੀੜਿਤ ਹੈਗੇ ਆ, ਪਾਣੀ ਤੋਂ ਬਹੁਤ ਪੀੜਿਤ ਹੈਗੇ ਆ ਕਿ ਅਸਲ ਮਾਇਨੇ ਦੇ ਵਿੱਚ ਲੋਕਾਂ ਨੂੰ ਸਾਫ਼ ਪਾਣੀ ਮੁਹੱਈਆ ਨਹੀਂ ਕਰਾਇਆ ਜਾ ਰਿਹਾ। ਜਿਹੜੇ ਬਾਰ-ਬਾਰ ਕਹਿੰਦੇ ਨੇ ਕਿ ਅਸੀਂ ਸਾਫ਼ ਪਾਣੀ ਮੁਹੱਈਆ ਕਰਾਉਂਦੇ ਆ, ਤੁਸੀਂ ਉਹਨਾਂ ਨੂੰ ਪੁੱਛੋ ਕਿ 95 ਵਾਰਡਾਂ ਦੇ ਜੇਕਰ ਸੈਂਪਲ ਲਿੱਤੇ ਜਾਣ ਤੇ ਸਾਰੇ ਦੇ ਸਾਰੇ ਸੈਂਪਲ ਪੀਣ ਜੋਗੇ ਪਾਣੀ ਦੇ ਫੇਲ ਆਣਗੇ। ਫਿਰ ਉਹਦੇ ਨਾਲ ਦੀ ਨਾਲ ਇੱਕ ਗੱਲ ਤੁਸੀਂ ਇਹ ਸਮਝ ਕੇ ਚੱਲੋ, ਰੋਪੜ ਦੇ ਕੋਲੋਂ ਨਾ ਚਾਰ ਪਾਈਪਾਂ ਪੈਂਦੀਆਂ। ਚਾਰ ਪਾਈਪਾਂ ਦਾ ਮਤਲਬ ਤੁਸੀਂ ਇਹ ਸਮਝ ਲਓ ਕਿ ਉੱਥੋਂ ਜਿਹੜਾ ਸੀਵਰੇਜ ਦਾ ਪਾਣੀ ਹੈਗਾ, ਉਹ ਨਿਰੰਕਾਰੀ ਭਵਨ ਦੇ ਕੋਲ ਇੱਕ ਪਾਈਪ ਖੁੱਲਦਾ, ਉਹਦੇ ਚਾਰ ਹੋਲਜ਼ ਹੈਗੇ ਆ। ਤੇ ਜਿਹੜੇ ਲੁਧਿਆਣਾ ਵਾਸੀ ਜਿਹੜਾ ਗੰਦਾ ਪਾਣੀ ਲੰਬੇ ਸਮੇਂ ਤੋਂ ਪੀ ਰਹੇ ਆ ਤੇ ਉਹ ਬਿਮਾਰੀਆਂ ਦਾ ਕਾਰਨ ਹੈਗਾ। ਤੇ ਲੋਕਾਂ ਨੂੰ ਸਮਝਣਾ ਚਾਹੀਦਾ ਹੈਗਾ। ਅਸੀਂ ਉਹਨਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਕਿਹਾ ਕਿ ਤੁਸੀਂ ਜਾਗੋ। ਇਹ ਤੁਸੀਂ ਦੇਖਿਆ ਕਿ 2 ਦਿਨਾਂ ਤੋਂ ਲਗਾਤਾਰ ਕੋਈ ਸੂਟ ਵੰਡ ਰਿਹਾ, ਕੋਈ ਸ਼ਰਾਬ ਵੰਡ ਰਿਹਾ ਤੇ ਕੋਈ ਅਲੱਗ-ਅਲੱਗ ਤਰੀਕਿਆਂ ਨਾਲ ਵੋਟਰਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਤੇ ਉਹਨਾਂ ਨੇ ਨਾ ਵੋਟਰਾਂ ਨੂੰ ਦਰਅਸਲ ਵਿਕਾਊ ਸਮਝ ਲਿਆ। ਤੇ ਮੈਂ ਵੋਟਰਾਂ ਨੂੰ ਕਹਿਣਾ ਇਹ ਚਾਹਾਂਗਾ ਕਿ ਤੁਸੀਂ ਵਿਕਾਊ ਨਹੀਂ ਹੋ, ਤੁਹਾਡੀ ਮੱਤ ਦਾ ਦਾਨ ਬਹੁਤ ਕੀਮਤੀ ਹੈਗਾ। ਇਸ ਲਈ ਇਹ ਤੁਹਾਨੂੰ ਚੀਜ਼ਾਂ ਦੇ ਕੇ ਭਰਮਾਉਣ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਤੋਂ ਬਚ ਕੇ ਰਹੋ। ਇਹ ਬਾਅਦ ਚੋਂ ਅੱਜ ਤੇ ਤੁਹਾਡੇ ਵਿੱਚ ਵਿਚਰ ਰਹੇ ਆ, ਬਾਅਦ ਚੋਂ ਇਹਨਾਂ ਨੇ ਕਿਸੇ ਨੇ ਤੁਹਾਨੂੰ ਨਜ਼ਰ ਨਹੀਂ ਆਣਾ, ਨਾ ਤੁਹਾਨੂੰ ਮਿਲਣਾ ਹੈਗਾ। ਜੇਕਰ ਤੁਸੀਂ ਇਹਨਾਂ ਦੇ ਪਿਛੋਕੜ ਤੇ ਝਾਤ ਮਾਰੋਗੇ ਤੇ ਤੁਹਾਨੂੰ ਇਹਨਾਂ ਦਾ ਰਵੱਈਆ ਤੇ ਇਹਨਾਂ ਦੀ ਕਾਰਗੁਜ਼ਾਰੀਆਂ ਸਭ ਕੁਝ ਇਹਨਾਂ ਦਾ ਪਤਾ ਲੱਗੇਗਾ।
ਹੁਣ ਤੁਸੀਂ ਇੱਥੇ ਰਾਊਂਡ ਮਾਰਿਆ, ਕਿੱਦਾਂ ਦਾ ਲੱਗਿਆ? ਕੋਈ ਹੈ ਰੌਲਾ ਰੱਪਾ?
ਨਹੀਂ, ਰੋਲਾ ਰੱਪਾ ਪੈ ਸਕਦਾ ਸੀ। ਉਹ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਅਲੱਗ-ਅਲੱਗ ਤਰੀਕਿਆਂ ਨਾਲ ਭਰਮਾਇਆ, ਤੁਹਾਨੂੰ ਮੈਂ ਦੱਸਿਆ ਹੈਗਾ, ਵੋਟਰਾਂ ਨੂੰ ਭਰਮਾ ਚੁੱਕੇ ਆ। ਇਹ ਪੂਰੀ ਸਰਕਾਰੀ ਤੰਤਰ ਦਾ ਜ਼ੋਰ ਲੱਗਿਆ ਪਿਆ ਸੀ ਇਸ ਸੀਟ ਨੂੰ ਹਥਿਆਣ ਪਿੱਛੇ। ਤੁਸੀਂ ਦੇਖਿਆ ਕਿ ਕਿੰਨਾ ਪੋਸਟਰ ਸ਼ਹਿਰ ਦੇ ਵਿੱਚ ਜਿਹੜੀਆਂ ਗ੍ਰੀਨ ਬੈਲਟਾਂ ਹੈਗੀਆਂ, ਉਹ ਸਾਰੀਆਂ ਗ੍ਰੀਨ ਬੈਲਟਾਂ ਤੇ ਕਾਬਜ ਹੋ ਗਏ। ਤੇ ਮੈਂ ਧੰਨਵਾਦ ਕਰਦਾ ਲੁਧਿਆਣੇ ਦੇ ਵੋਟਰਾਂ ਦਾ ਜਿਹੜੇ ਵੋਟ ਦੇਣ ਆਏ, ਆਪਣੀ ਮੱਤ ਦਾ ਦੇਣ ਆਏ, ਚਾਹੇ ਕਿਸੇ ਨੂੰ ਵੀ ਦੇਣ, ਮੈਨੂੰ ਕੋਈ ਦਿੱਕਤ ਨਹੀਂ ਗੀ। ਅਸੀਂ ਆਪਣੇ ਮੁੱਦਿਆਂ ਦੀ ਗੱਲ ਕੀਤੀ, ਅਸੀਂ ਪੰਜਾਬ ਦੇ ਮੁੱਦੇ ਛੂਏ ਆ, ਕਿਉਂਕਿ ਸਿਰਫ shiromani akali dal ਅੰਮ੍ਰਿਤਸਰ ਨੇ ਹੀ ਜੰਗ ਦੇ ਦੌਰਾਨ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਸੀ। ਸਿਰਫ ਇੱਕੋ ਇੱਕ ਪਾਰਟੀ ਸੀ ਪੂਰੇ ਦੇਸ਼ ਦੇ ਵਿੱਚ ਜਿਹਨੇ ਨੋ ਵਾਰ ਪੀਸ ਦੀ ਗੱਲ ਕੀਤੀ ਸੀ। ਇਸ ਤੋਂ ਇਲਾਵਾ ਕਿਸੇ ਨੇ ਵੀ ਕੋਈ ਗੱਲ ਨਹੀਂ ਕੀਤੀ। ਸਾਰੇ ਕਹਿੰਦੇ ਸੀ ਕਿ ਤੁਸੀਂ ਲੜੋ ਜੀ, ਜੰਗ ਲੜੋ। ਇਹ ਬੀਤੇ ਦਿਨੀ ਜਿਹੜਾ ਪਲੇਨ ਕ੍ਰੈਸ਼ ਹੋਇਆ, ਉਹਦੇ ਵਿੱਚ ਇੱਕ ਬੜੀ ਹਿਰਦੇ ਵਿਦਾਰਕ ਇੱਕ ਤਸਵੀਰ ਆਈ ਸੀ ਨਿੱਕੇ ਨਿੱਕੇ ਬੱਚਿਆਂ ਦੇ ਨਾਲ, ਤਸਵੀਰ ਆਈ ਸੀ ਤੇ ਉਹ ਸਾਰੀ ਦੁਨੀਆ ਦਾ ਹਿਰਦਾ ਵਲੂੰਧਰਿਆ ਗਿਆ। ਤੇ ਜੇਕਰ ਤੁਸੀਂ ਦੱਸੋ ਮੈਨੂੰ, ਜੇਕਰ ਪੰਜਾਬ ਦੇ ਵਿੱਚ ਕੋਈ ਅਜਿਹੀ ਘਟਨਾ ਵਾਪਰ ਜਾਂਦੀ, ਕੋਈ ਨਿਊਕਲੀਅਰ, ਕੋਈ ਪਰਮਾਣੂ ਹਥਿਆਰ ਨਾਲ ਅਟੈਕ ਹੋ ਜਾਂਦਾ, ਤੇ ਪੰਜਾਬ ਦੇ ਲੋਕਾਂ ਦੇ ਵਾਸਤੇ ਐਦਾਂ ਹੀ ਲੋਕਾਂ ਨੇ ਰੋਣਾ ਸੀ। ਸੋ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਗੁਆਂਢ ਦੇ ਵਿੱਚ ਲੜਨ ਤੋਂ ਪਹਿਲਾਂ ਸੋਚਣਾ ਚਾਹੀਦਾ ਕਿ ਤੁਸੀਂ ਆਪਣੇ ਇੰਟੈਲੀਜੈਂਸ ਫੇਲੀਅਰ ਨੂੰ ਤੁਸੀਂ ਲੜਾਈ ਕਰਕੇ ਸਾਡਾ ਪੰਜਾਬ ਦਾ ਖਾਤਮਾ ਨਾ ਕਰੋ।
ਤੁਹਾਡਾ ਕੋਈ ਅਗਲਾ ਟੀਚਾ ਹੈਗਾ ਜਾਂ ਫਿਰ ਇਲੈਕਸ਼ਨ ਤੱਕ ਸੀਮਤ?
ਨਹੀਂ, ਸਾਡਾ ਅਗਲਾ ਟੀਚਾ ਹੈਗਾ ਆਪਣੇ ਹਲਕੇ ਨੂੰ ਸਾਫ਼ ਸੁਥਰਾ ਕਰਨਾ ਤੇ ਇੱਕ ਨਾਲ ਦੀ ਨਾਲ ਟੀਚਾ ਹੈਗਾ ਕਿ ਜਿਹੜੀ ਆਵਾਰਾ ਗਾਈਆਂ ਘੁੰਮਦੀਆਂ ਹੈਗੀਆਂ, ਉਹ ਉਹਨਾਂ ਲਈ ਗਊਸ਼ਾਲਾ ਅਸੀਂ ਬਣਾਵਾਂਗੇ। ਅਸੀਂ ਉਹ ਦੱਸਿਆ ਹੈਗਾ ਕਿ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਜਿਹੜਾ ਸਿਟੀ ਸੈਂਟਰ ਵਰਾਨ ਪਿਆ ਹੈ, ਉਹ ਜਿਹੜਾ ਅੱਡਾ ਬਣ ਚੁੱਕਾ, ਨਸ਼ੇੜੀ ਲੋਕਾਂ ਦਾ ਅੱਡਾ ਬਣ ਚੁੱਕਾ। ਉੱਥੇ ਅਸੀਂ ਗੱਲ ਕੀਤੀ ਆ, ਅਵਾਰਾ ਗਾਈਆਂ ਜਿਹੜੀਆਂ ਹਾਦਸਿਆਂ ਦਾ ਕਾਰਨ ਬਣਦੀਆਂ ਤੇ ਜਿਨ੍ਹਾਂ ਨੂੰ ਸਾਡੇ ਅਸੀਂ ਮੁੱਖ ਤੌਰ ਤੇ ਪੂਜਦੇ ਹਾਂ, ਤੇ ਉਹ ਸੜਕਾਂ ਤੇ ਨਾ ਰੋਲਣ।